ਫਗਵਾੜਾ ਨਜ਼ਦੀਕ ਪਿੰਡ ਖਜੂਰਲਾ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਇੱਕ ਵਿਅਕਤੀ ਦੀ ਸਿਰ ਕੱਟੀ ਲਾਸ਼ ਬਰਾਮਦ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਦੇ ਐਸਐਚਓ ਅਮਨਦੀਪ ਨਾਹਰ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਦੇ ਸਰਪੰਚ ਵੱਲੋਂ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਦੀ ਬੰਦ ਕਮਰੇ ਵਿੱਚ ਲਾਸ਼ ਪਈ ਹੈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਆ ਕੇ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਦੱਸਿਆ ਕਿ ਮਕਾਨ ਮਾਲਕ ਹਰਵਿੰਦਰ ਕੁਮਾਰ ਦੀ ਮੌਜੂਦਗੀ ਵਿੱਚ ਜਦੋਂ ਉਹਨਾਂ ਨੇ ਕਮਰਾ ਖੋਲ੍ਹ ਕੇ ਦੇਖਿਆ ਤਾਂ ਇੱਕ ਵਿਅਕਤੀ ਦੀ ਧੌਣ ਕੱਟੀ ਹੋਈ ਲਾਸ਼ ਪਈ ਹੋਈ ਸੀ, ਜਿਸ ਦੀ ਪਹਿਚਾਣ ਅਭਿਮਨਿਊ ਵਾਸੀ ਦਿੱਲੀ ਵਜੋਂ ਹੋਈ ਹੈ, ਜੋ ਕਿ ਠੇਕੇਦਾਰ ਸੀ। ਉਹਨਾਂ ਦੱਸਿਆ ਕਿ ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਹੈ, ਜਦਕਿ ਪੁਲਿਸ ਨਜ਼ਦੀਕ ਲੱਗੇ ਸੀਸੀਟੀਵੀ ਵੀ ਚੈੱਕ ਕਰ ਰਹੀ ਹੈ। ਥਾਣਾ ਮੁਖੀ ਅਮਨਦੀਪ ਨਾਹਰ ਮੁਤਾਬਕ ਪੁਲਿਸ ਨੇ ਮਕਾਨ ਮਾਲਕ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜਲਦ ਹੀ ਇਸ ਕੇਸ ਨੂੰ ਹੱਲ ਕਰਨ ਦਾ ਵੀ ਭਰੋਸਾ ਦਿੱਤਾ। ਪਿੰਡ ਖਜੂਰਲਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਇਹ ਸਾਨੂੰ ਖਜੂਰਲਾ ਪਿੰਡ ਤੋਂ ਸਰਪੰਚ ਸਾਹਿਬ ਤੋਂ ਇੰਟੀਮੇਸ਼ਨ ਇੱਕ ਮਿਲੀ ਸੀਗੀ ਕਿ ਇੱਥੇ ਇੱਕ ਇੱਕ ਬੰਦ ਕਮਰੇ ਦੇ ਵਿੱਚ ਡੈੱਡ ਬੋਡੀ ਪਈ ਹੋਈ ਹੈ। ਜੋ ਅਸੀਂ ਮੌਕਾ 'ਤੇ ਪਹੁੰਚੇ ਤਾਂ ਉੱਥੇ ਕਮਰੇ ਦੇ ਜਿਹੜੇ ਮਕਾਨ ਮਾਲਕ ਸੀ ਹਰਿੰਦਰ ਕੁਮਾਰ, ਉਹ ਹਾਜ਼ਰ ਮਿਲੇ ਅਤੇ ਉਹਨਾਂ ਦੇ ਉਹਨਾਂ ਦੀ ਹਾਜ਼ਰੀ 'ਚ ਅਸੀਂ ਜਦੋਂ ਲੋਕ ਖੋਲ੍ਹ ਕੇ ਦੇਖਿਆ ਅੰਦਰੋਂ ਤੋਂ ਇੱਕ ਬੰਦੇ ਦਾ ਡੈੱਡ ਬੋਡੀ ਉੱਥੋਂ ਮਿਲੀ ਆ, ਜਿਹਦਾ ਗਲ ਕੱਟਿਆ ਹੋਇਆ ਸੀ, ਅਤੇ ਜਿਸ ਨੂੰ ਅਸੀਂ ਕਬਜ਼ੇ 'ਚ ਲੈ ਕੇ ਅਗਲੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਦੇ ਮਕਾਨ ਮਾਲਕ ਦੇ ਬਿਆਨ 'ਤੇ ਹੀ ਅਸੀਂ ਇਹ ਮੁਕੱਦਮਾ ਦਰਜ ਕੀਤਾ ਹੈ।
ਤੇ ਕੀ ਬੰਦੇ ਦੀ ਸ਼ਨਾਖਤ ਹੋਈ ਕੋਈ?
ਅਣਪਛਾਤੇ। ਹਾਂਜੀ, ਬੰਦੇ ਦੀ ਸ਼ਨਾਖਤ ਹੋਈ ਆ, ਇਹ ਅਭਿਮਨਿਊ ਸਿੰਘ ਹੈ ਇਹਦਾ ਨਾਮ। ਇਹ ਬੇਸਿਕਲੀ ਦਿੱਲੀ ਦਾ ਰਹਿਣ ਵਾਲਾ ਸੀਗਾ ਇਹ, ਅਤੇ ਇਹਦੇ ਜਿਹੜਾ ਦੋਸਤ ਆਇਆ ਸੀਗਾ ਉਹ ਉਹਨਾਂ ਨੇ ਇਹਦੇ ਬਾਰੇ ਸਾਨੂੰ ਜਿਹੜੀ ਇਨਫੋਰਮੇਸ਼ਨ।
ਇਹ ਕਿੱਥੇ ਕੰਮ ਕਰਦਾ ਸੀ? ਕਿ ਲੋਕਲ ਕੰਮ ਕਰਦਾ ਸੀ ਜਾਂ?
ਇਹ ਲੋਕਲ ਠੇਕੇਦਾਰ ਸੀਗਾ, ਇਹ ਤੰਦੂਰੀ ਤੰਦੂਰ ਵਗੈਰਾ ਦੀਆਂ ਰੋਟੀਆਂ ਵਗੈਰਾ ਦਾ ਕੰਮ ਕਰਦਾ ਸੀ।
ਤੇ ਹੁਣ ਤੱਕ ਜਾਂਚ ਕੀ ਸਾਹਮਣੇ ਆਇਆ ਕਿ ਕਤਲ ਦਾ ਮਾ- ਕੋਈ ਆਇਆ ਸਾਹਮਣੇ ਇਦਾਂ ਦਾ?
ਹੁਣ ਤੱਕ ਅਸੀਂ ਆਪਣੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਐਸ ਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਲਗਾ ਦਿੱਤੀਆਂ ਤੇ ਇਹਦੇ 'ਤੇ ਵਰਕ ਕਰ ਰਹੇ ਹਾਂ ਅਤੇ ਜਲਦ ਤੋਂ ਜਲਦ ਇਸ ਨੂੰ ਅਸੀਂ ਟਰੇਸ ਕਰਦੇ ਹਾਂ।
ਵੀ ਮੌਕੇ ਤੇ ਕੋਈ ਜੇ ਚੀਜ਼ ਨਾਲ ਮਰਡਰ ਕੀਤਾ ਆ, ਕੋਈ ਹਥਿਆਰ ਵੀ ਮਿਲਿਆ ਕੁਛ?
ਨਹੀਂ, ਫਿਲਹਾਲ ਉਹ ਹਜੇ ਤੱਕ ਕੁਛ ਨਹੀਂ ਮਿਲਿਆ ਵਾ ਅਤੇ ਉਹਦੇ 'ਤੇ ਕੰਮ ਕਰ ਰਹੇ ਹਾਂ ਅਸੀਂ ਅਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਅਸੀਂ ਇਹ ਮੁਕੱਦਮਾ ਦਰਜ ਕਰ ਦਿੱਤਾ।
ਕੁਝ ਪਤਾ ਲੱਗਿਆ ਕਿੰਨੀ ਕੁ ਦੇਰ ਪਹਿਲਾਂ ਦਾ ਮਰਡਰ ਹੋਇਆ ਸੀਗਾ ਇਹ?
ਇਹ ਹਜੇ ਕਲੀਅਰ ਨਹੀਂ ਹੋਇਆ, ਅਸੀਂ ਸੀ ਸੀ ਟੀ ਵੀ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ।